ਅਸੀਂ ਖੜੇ ਆ ਜੀ ਬੰਨ ਤੇ, ਸਤਲੁਜ ਦੇ ਬੰਨ ਤੇ, ਜਿੱਥੇ ਮਦਾਰਪੁਰ ਤੇ ਸੰਘੇੜਾ ਪਿੰਡ ਆ। ਸਮੁੱਚੀ ਅਕਾਲੀ ਦਲ ਜ਼ਿਲ੍ਹਾ ਮੋਗਾ ਦੀ ਲੀਡਰਸ਼ਿਪ ਆ, ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਭੁੱਲਰ ਖੜੇ ਆ, ਜੋਗਿੰਦਰ ਸਿੰਘ ਸੰਧੂ, ਸਰਦਾਰ ਗੁਰਦੇਵ ਸਿੰਘ ਭੋਲਾ, ਬਲਜੀਤ ਸਿੰਘ ਕਿਲੀਗਾਂਦਰਾ ਤੇ ਸੰਘੇੜਾ ਤੇ ਮਦਾਰਪੁਰ ਦੀ ਸਾਰੀ ਸੰਗਤ ਖੜੀ ਆ। ਤੇ ਤੁਸੀਂ ਦੇਖ ਸਕਦੇ ਆ ਕਿ ਸਾਰੇ ਪਾਣੀ ਜਿਹੜਾ ਬਹੁਤ ਵੱਡੀ ਪੱਧਰ ਤੇ ਪਾਣੀ ਆਇਆ ਹੋਇਆ। ਸੰਘੇੜਾ ਪਿੰਡ ਦੇ ਦਾਲੇ ਸਾਰਾ ਪਾਣੀ ਜਿਹੜਾ ਸੰਘੇੜੇ ਪਿੰਡ ਨੂੰ ਘੇਰ ਲਿਆ ਤੇ ਲੋਕਾਂ ਦਾ ਜਿਹੜਾ ਸਮਾਨ ਆ ਉਹ ਛੱਤ ਤੇ ਪਿਆ ਤੇ ਸਮਾਨ ਵੀ ਸੁਰੱਖਿਅਤ ਨਹੀਂ, ਲੋਕ ਵੀ ਸੁਰੱਖਿਅਤ ਨਹੀਂ, ਪਸ਼ੂ ਆ ਜਿਹੜੇ ਉਹ ਸਾਰੇ ਭੁੱਖੇ ਖੜੇ ਆ। ਇਸ ਲਈ ਅਸੀਂ ਜਿੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਜਿੱਥੇ ਅਸੀਂ ਪ੍ਰਸ਼ਾਸਨ ਨੂੰ ਵੱਡੀ ਪੱਧਰ ਤੇ ਬੇਨਤੀ ਕਰਦੇ ਆ ਕਿ ਇਹਨਾਂ ਪਿੰਡਾਂ ਦੀ ਸਾਰ ਲਈ ਜਾਵੇ। ਅਜੇ ਬਹੁਤਾ ਨੁਕਸਾਨ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨੁਕਸਾਨ ਹੋਣ ਦਾ ਖਦਸ਼ਾ। ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇੱਥੇ ਤਰਪਾਲਾਂ ਦੀ ਸੇਵਾ ਲੈ ਕੇ ਆਏ ਹਾਂ। ਪਰ ਇਹਨਾਂ ਲੋਕਾਂ ਨੇ ਮੰਗ ਕੀਤੀ ਹੈ ਕਿ ਚਾਰੇ ਦੀ ਬਹੁਤ ਜ਼ਰੂਰਤ ਆ, ਪਸ਼ੂ ਜਿਹੜੇ ਸਾਰੇ ਉਹ ਭੁੱਖੇ ਖੜੇ ਆ, ਕਿਉਂਕਿ ਸਾਰਿਆਂ ਦੀ ਜ਼ਮੀਨ ਦਰਿਆ ਤੋਂ ਅੰਦਰ ਆ ਗਈ ਤੇ ਜਿਹੜਾ ਚਾਰਾ ਵੀ ਮਰ ਗਿਆ ਤੇ ਝੋਨਾ ਵੀ ਡੁੱਬਿਆ ਪਿਆ। ਅਸੀਂ ਸਾਰੇ ਜ਼ਿਲ੍ਹੇ ਦੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਧਾਨ ਸਾਹਿਬ ਤੁਹਾਨੂੰ ਬੇਨਤੀ ਕਰਨਗੇ ਕਿ ਸਾਰਿਆਂ ਦੇ ਜਿਸ ਤਰ੍ਹਾਂ ਆਪਣੇ ਕੌਮੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਰੈਲੀ ਨੂੰ ਕੈਂਸਲ ਕਰਕੇ ਇਹ ਬਹੁਤ ਵੱਡੀ ਸਾਰੇ ਵਰਕਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਡਿਊਟੀ ਲਾਈ ਆ ਕਿ ਜਿਨ੍ਹਾਂ ਹਲਕਿਆਂ ਦੇ ਵਿੱਚ ਦਰਿਆ ਦੇ ਪਾਣੀ ਦੀ ਮਾਰ ਆ, ਮੀਂਹ ਦੇ ਪਾਣੀ ਦੀ ਮਾਰ ਆ, ਉੱਥੇ ਜਾ ਕੇ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਵਲੰਟੀਅਰ ਤੌਰ ਤੇ ਕੰਮ ਕਰੇ। ਅਸੀਂ ਉਹਨਾਂ ਦੇ ਹੁਕਮ ਦੇ ਫੁੱਲ ਚੜਾਉਂਦੇ ਹਾਂ। ਅੱਜ ਸਰਕਲ ਫਤਿਹਗੜ੍ਹ ਪੰਜਤੂਰ ਦੀ ਸਾਡੀ ਲੀਡਰਸ਼ਿਪ, ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਦਾਸ ਅੱਜ ਇਹਨਾਂ ਪ੍ਰਭਾਵਿਤ ਲੋਕਾਂ ਕੋਲੇ ਆਏ ਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਵੱਧ ਤੋਂ ਵੱਧ ਸਾਰ ਲਈ ਜਾਵੇ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜ਼ਿਲ੍ਹੇ ਦੀ ਤੇ ਵਰਕਰ ਸਾਹਿਬਾਨਾਂ ਨੂੰ ਕਿ ਇਹਨਾਂ 5-6 ਪਿੰਡਾਂ ਦੀ, ਜਿਵੇਂ ਭੈਣੀ ਆ, ਦੌਲੇਵਾਲ ਕਲਾਂ ਤੇ ਇਧਰ ਬੋਘੇ ਵਾਲਾ, ਇਹਨਾਂ ਪਿੰਡਾਂ ਦੀ ਜਿਹੜੀ ਮਦਦ ਕੀਤੀ ਜਾਵੇ। ਇਹ ਸਾਰਿਆਂ ਨੂੰ ਬੇਨਤੀ ਆ ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਜ਼ਿਲ੍ਹਾ ਪੱਧਰ ਦੇ ਜ਼ਿੰਮੇਵਾਰ ਹੋਣ ਕਰਕੇ ਸਾਰੇ ਵਰਕਰਾਂ ਨੂੰ ਅਪੀਲ ਕਰਨ ਕਿ ਇਹਨਾਂ ਲੋਕਾਂ ਦੀ ਸੇਵਾ ਕਰਨ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਸਾਰੀ ਸੰਗਤ ਮਦਾਰਪੁਰ ਤੇ ਸੰਘੇੜਾ ਪਿੰਡ, ਇਹਨਾਂ ਦੋਹਾਂ ਦੇ ਅਸੀਂ ਬੰਨ ਤੇ ਖੜੇ ਆ। ਜੋ ਦੇਖਿਆ ਇੱਥੇ ਆ ਕੇ, ਕਿਉਂਕਿ ਇੱਧਰ ਜਿੰਨੀ ਫਸਲ ਸੀ ਇਹਨਾਂ ਪਿੰਡਾਂ ਦੀ ਫਸਲ ਸਾਰੀ ਤਬਾਹ ਹੋ ਗਈ ਆ। ਸੋ ਪਾਣੀ ਪਾਣੀ ਸਾਰਾ ਫਿਰਦਾ।
ਸੋ ਮੇਰੀ ਬੇਨਤੀ ਆ ਕਿ ਜਿਸ ਤਰ੍ਹਾਂ ਅਸੀਂ ਜੋ ਵੀ ਤਿਲ ਫੁੱਲ ਲੈ ਕੇ ਅੱਜ ਪਹੁੰਚੇ ਆ, ਮੇਰੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਨੂੰ ਬੇਨਤੀ ਆ ਕਿ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਕਿ ਸਾਡੀ ਡਿਊਟੀ ਲਾਈ ਆ, ਉਹਨਾਂ ਨੇ ਇਸੇ ਕਰਕੇ ਹੀ ਜਿਹੜੀ ਫਤਿਹ ਰੈਲੀ ਰੱਖੀ ਸੀ, ਉਹਨਾਂ ਨੇ ਫਤਿਹ ਰੈਲੀ ਕੈਂਸਲ ਕਰਤੀ ਆ ਕਿ ਨਹੀਂ, ਕਿਉਂਕਿ ਗੁਰੂ ਸਾਹਿਬ ਦੀ ਉੱਤੋਂ ਕਰੋਪੀ ਹੋਈ ਪਈ ਆ ਮੀਂਹ ਦੀ। ਪਰ ਇਹ ਪਿੰਡ ਜਿਹੜੇ ਪੰਜ ਸੱਤ ਪਿੰਡ ਸਾਡੇ ਇੱਥੇ ਧਰਮਕੋਟ ਹਲਕੇ ਦੇ ਆ, ਇਹ ਹਰ ਇੱਕ ਵਾਰੀ ਮਾਰ ਚ ਆ ਜਾਂਦੇ ਆ। ਪਿਛਲੀ ਵਾਰ ਵੀ ਉੱਥੇ ਬੜਾ ਨੁਕਸਾਨ ਹੋਇਆ। ਸੋ ਐਤਕੀ ਫੇਰ ਇਹ ਪਿੰਡ ਆ, ਦੋ ਪਿੰਡ ਤਾਂ ਸਾਰੇ ਵੱਧ ਆ ਗਏ ਨੇ, ਇਹਨਾਂ ਦੀ ਫਸਲ ਤਾਂ ਕੋਈ ਨਹੀਂ ਰਹੀ। ਸੋ ਇਹਨਾਂ ਵੱਲੋਂ ਬੇਨਤੀ ਇਹ ਹੈ, ਇਹ ਕਹਿੰਦੇ ਵੀ ਬਾਕੀ ਤਾਂ ਸਾਡੇ ਕੋਲ ਖਾਣਾ ਪਾਣੀ ਆਪਦਾ ਹੈਗਾ, ਪਰ ਇਹਨਾਂ ਦੇ ਪਸ਼ੂਆਂ ਦਾ ਥੋੜਾ ਜਿਹਾ ਜ਼ਿਆਦਾ ਔਖਾ ਹੈ। ਪਸ਼ੂਆਂ ਵਾਸਤੇ ਪੱਠਾ ਕੋਈ ਨਹੀਂ ਰਿਹਾ, ਕਿਉਂਕਿ ਪੱਠੇ ਸਾਰੇ ਤਬਾਹ ਹੋ ਗਏ ਪਾਣੀ ਆਉਣ ਦੇ ਨਾਲ। ਇਹਨਾਂ ਦੋਹਾਂ ਪਿੰਡਾਂ ਦੀ ਜ਼ਮੀਨ ਬੰਨੋਂ ਅੰਦਰਲੇ ਪਾਸੇ ਆ, ਇਹ ਪਾਣੀ ਪਾਣੀ ਸਾਰਾ ਆ ਗਿਆ, ਤੇ ਇਸ ਕਰਕੇ ਪਸ਼ੂਆਂ ਵਾਸਤੇ ਚਾਰਾ ਹੈ ਨਹੀਂਗਾ। ਸੋ ਮੇਰੀ ਜਿੱਥੇ ਜੋ ਮੋਗਾ ਜ਼ਿਲ੍ਹੇ ਦੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਚਾਰਾ ਜ਼ਰੂਰ ਕੱਲ ਤੋਂ ਨਾ ਲੋੜ ਮੁਤਾਬਕ ਜਿਹੜੇ ਤਿੰਨ ਚਾਰ ਪਿੰਡ ਹੈ, ਪੰਜ ਚਾਰ ਪਿੰਡ ਆਉਂਦੇ ਆ, ਲੋੜ ਮੁਤਾਬਕ ਜਿਸ ਤਰ੍ਹਾਂ ਮੇਰੀ ਖਾਸ ਕਰਕੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਜਿਹੜੇ ਸਰਕਲਾਂ 'ਚੋਂ ਪਿੰਡ ਪੈਂਦੇ ਆ, ਜ਼ਰੂਰ ਸਾਨੂੰ ਦੱਸਣ, ਅਸੀਂ ਜ਼ਰੂਰ ਤਨੋਂ ਮਨੋਂ ਤੇ ਧਨੋਂ ਬਣਦਾ ਯੋਗਦਾਨ ਪਾਵਾਂਗੇ, ਕਿਉਂਕਿ ਸਾਨੂੰ ਹਦਾਇਤ ਕੀਤੀ ਹੈ ਸਾਡੇ ਪ੍ਰਧਾਨ ਨੇ। ਪ੍ਰਧਾਨ ਸਾਹਿਬ ਨੇ ਇਹ ਆਖਿਆ ਕਿ ਜ਼ਰੂਰ ਆਪਣਾ ਫਰਜ਼ ਬਣਦਾ, ਆਪਾਂ ਚੱਲੀਏ। ਤੇ ਮੈਂ ਬੇਨਤੀ ਵੀ ਕਰਦਾ, ਅਰਦਾਸ ਕਰਦੇ ਹਾਂ ਅਸੀਂ ਸਾਰੀ ਸੰਗਤ ਗੁਰੂ ਸਾਹਿਬ ਅੱਗੇ ਕਿ ਸੱਚੇ ਪਾਤਸ਼ਾਹ ਇਹਨਾਂ ਨਗਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ, ਕਿਉਂਕਿ ਹਰ ਇੱਕ ਸਾਲ ਹੀ ਇਹਨਾਂ ਦੇ ਮਾਰ ਪੈ ਜਾਂਦੀ ਆ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਆਪਾਂ ਇਹਨਾਂ ਨਗਰਾਂ ਦੇ ਵਿੱਚ ਆਈਏ ਤੇ ਕੱਲ ਤੋਂ ਅਸੀਂ ਚਾਰੇ ਦਾ ਵੀ ਜ਼ਰੂਰ ਇੰਤਜ਼ਾਮ ਕਰਾਂਗੇ, ਜੋ ਵੀ ਹੋਇਆ ਅਸੀਂ ਵੱਧ ਤੋਂ ਵੱਧ ਕਰਾਂਗੇ। ਇਹ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਭਰਾਵਾਂ ਨੂੰ ਕਿ ਕੱਲ ਨੂੰ ਅਸੀਂ ਚਾਰਾ ਜੀ ਇੱਕ ਅੱਧੇ ਦਿਨ ਦੇ ਵਿੱਚ ਪਸ਼ੂਆਂ ਦਾ ਚਾਰਾ ਵੀ ਜ਼ਰੂਰ ਤੁਹਾਡੇ ਕੋਲੇ ਪਹੁੰਚਦਾ ਕਰਾਂਗੇ।
ਅੱਜ ਅਸੀਂ ਪਿੰਡ ਮਦਾਰਪੁਰ ਸੰਘੇੜਾ ਵਿੱਚ ਪਹੁੰਚੇ ਹਾਂ, ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਲੈ ਕੇ, ਸਰਦਾਰ ਨਿਹਾਲ ਸਿੰਘ ਜੀ ਭੁੱਲਰ ਤਲਵੰਡੀ ਭੰਗੇਰੀਆਂ, ਸਰਦਾਰ ਜੋਗਿੰਦਰ ਸਿੰਘ ਜੀ ਸੰਧੂ, ਰਜਿੰਦਰ ਸਿੰਘ ਜੀ ਡੱਲਾ, ਬਲਜੀਤ ਸਿੰਘ ਜੀ ਕੰਗ ਤੇ ਸਾਡੇ ਸ਼ਹਿਰੀ ਪ੍ਰਧਾਨ, ਅਸੀਂ ਸਾਰੇ ਹੀ ਅੱਜ, ਕਿਉਂਕਿ ਅੱਜ ਸਾਡੇ ਪ੍ਰਧਾਨ ਸਾਹਿਬ ਦਾ ਹੁਕਮ ਆਇਆ, ਜੋ ਫਤਿਹ ਰੈਲੀ ਰੱਖੀ ਸੀ 31 ਤਰੀਕ ਨੂੰ, ਉਹ ਪ੍ਰੋਗਰਾਮ ਕੈਂਸਲ ਕਰਕੇ ਕਿ ਜਿਹੜੇ ਪੀੜਤ ਸਾਡੇ ਸੱਜਣ ਨੇ, ਸਾਡੇ ਵੋਟਰ ਨੇ, ਸਾਡੇ ਸਪੋਰਟਰ ਨੇ, ਉਹਨਾਂ ਕੋਲੇ ਛੇਤੀ ਤੋਂ ਛੇਤੀ ਪਹੁੰਚ ਕੀਤੀ ਜਾਵੇ। ਅੱਜ ਸਰਦਾਰ ਰਜਿੰਦਰ ਸਿੰਘ ਜੀ ਡੱਲਾ, ਉਹਨਾਂ ਨੇ 100 ਤਰਪਾਲ ਦੀ ਸੇਵਾ ਕੀਤੀ ਏ। ਇੱਥੇ ਆ ਕੇ ਪਤਾ ਲੱਗਾ ਕਿ ਪਸ਼ੂਆਂ ਦਾ ਚਾਰਾ ਜਿਹੜਾ, ਕਿਉਂਕਿ ਸਾਰਾ ਦੋਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਏ ਉਹ ਮੰਡ ਦੇ ਵਿੱਚ ਏ ਤੇ ਪੱਠੇ ਤੇ ਤੂੜੀ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਖਾਸ ਤੌਰ ਤੇ ਇਹ ਗੱਲ ਸਾਹਮਣੇ ਆਈ ਕਿ ਜਿੰਨਾ ਵੱਧ ਤੋਂ ਵੱਧ ਹੋ ਸਕੇ ਤੂੜੀ ਤੇ ਪੱਠੇ ਜਾਂ ਕੋਈ ਦਾਣਾ ਵਗੈਰਾ ਜਿਹੜਾ ਹੈ ਉਹ ਵੱਧ ਤੋਂ ਵੱਧ ਭੇਜਿਆ ਜਾਵੇ। ਸਾਡੇ ਸਾਰੇ ਹੀ ਸਰਕਲ ਦੇ ਪ੍ਰਧਾਨ ਜਾਂ ਸਾਡੇ ਜਿੰਨੇ ਸੱਜਣ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਸੰਪਰਕ ਕਰਕੇ ਵੱਧ ਤੋਂ ਵੱਧ ਚਾਰਾ ਤੇ ਤੂੜੀ ਇੱਥੇ ਭੇਜਿਓ। ਤੇ ਬਾਕੀ ਅਸੀਂ ਅੱਜ ਆਏ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਵੇਰੇ ਜਿੰਨਾ ਮੈਕਸੀਮਮ ਪ੍ਰਬੰਧ ਹੋ ਸਕਦਾ ਹੋਇਆ ਓਨਾ ਕਰਕੇ ਭੇਜਾਂਗੇ। ਸਾਡੇ ਜ਼ਿੰਮੇਵਾਰ ਸੱਜਣ ਸਰਦਾਰ ਬਲਕਾਰ ਸਿੰਘ, ਸਰਦਾਰ ਜਗੀਰ ਸਿੰਘ, ਸਰਦਾਰ ਦਲਜੀਤ ਸਿੰਘ ਸਾਰੇ ਹੀ ਇੱਥੇ ਖੜ੍ਹੇ ਨੇ ਤੇ ਇਹਨਾਂ ਦੀ ਇੱਥੇ ਦੋਨਾਂ ਨਗਰਾਂ ਵੱਲੋਂ ਡਿਊਟੀ ਲਾਈ ਏ ਕਿ ਤੁਸੀਂ ਆਪਸ ਦੇ ਵਿੱਚ ਹਰ ਘਰ ਤੱਕ ਜਿਹੜੀ ਏ ਇਹ ਲੋੜ ਜਿਹੜੀ ਏ ਉਹ ਪਹੁੰਚਣੀ ਚਾਹੀਦੀ ਏ। ਇਸ ਕਰਕੇ ਸਾਰੇ ਜਿੰਨੇ ਸਾਡੇ ਸੱਜਣ ਨੇ ਉਹਨਾਂ ਨੂੰ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਛੇਤੀ ਤੋਂ ਛੇਤੀ ਜਿੰਨਾ ਹੋ ਸਕਿਆ ਤੁਹਾਡੇ ਨਾਲ, ਜਿਸ ਤਰ੍ਹਾਂ ਹਮੇਸ਼ਾ ਤੁਸੀਂ ਸਾਡੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਹੋ, ਉਸੇ ਤਰ੍ਹਾਂ ਤੁਹਾਡੇ ਨਾਲ ਜਿੰਨੇ ਦਿਨ ਇਹ ਕੁਦਰਤ ਦੀ ਕਰੋਪੀ ਹੈਗੀ, ਓਨੇ ਦਿਨ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਜਿਹੜੀ ਤੁਹਾਡੀ ਮਦਦ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਹੈਂ? ਠੀਕ ਹੈ। ਆਓ ਪ੍ਰਧਾਨ ਜੀ।